ਤੇ ਅੱਜ ਫੌਜ ਦੇ ਮੁਖੀਆ ਨੇ ਜਿੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਕਿਹਾ ਕਿ ਸਾਡਾ ਟਾਰਗੇਟ ਇੱਕੋ ਸੀ ਵੀ ਅਸੀਂ ਅੱਤਵਾਦੀ ਖਤਮ ਕਰਨਾ, ਅੱਤਵਾਦ ਦੇ ਖਿਲਾਫ ਲੜਾਈ ਸੀ, ਪਰ ਪਾਕਿਸਤਾਨ ਨੇ ਅੱਤਵਾਦ ਦਾ ਸਾਥ ਦਿੱਤਾ ਜੀ।
ਤੇ ਪਾਕਿਸਤਾਨ ਦੇ ਜਿਹੜੇ ਨਾਪਾਕ ਮਨਸੂਬੇ ਸੀ, ਉਹਨਾਂ ਨੂੰ ਧਰਤੀ ਤੇ ਤਾਂ ਕਿਤੇ ਅਸਮਾਨ 'ਚ ਹੀ ਢਹਿ ਢੇਰੀ ਕਰ ਦਿੱਤਾ ਗਿਆ। ਜਾਣੀ ਉਹਨਾਂ ਦਾ ਕਹਿਣ ਦਾ ਇਹ ਭਾਵ ਸੀ ਕਿ ਬੱਲੇ ਬੱਲੇ ਕਰਵਾਤੀ।
ਅੱਜ ਸਾਰੀਆਂ ਚੀਜ਼ਾਂ ਖੋਲ੍ਹ ਦਿੱਤੀਆਂ ਗਈਆਂ ਨੇ, ਏਅਰਪੋਰਟ ਸ਼ੁਰੂ ਕਰ ਦਿੱਤੇ ਗਏ ਨੇ ਤੇ ਬਾਜ਼ਾਰ ਵੀ ਖੁੱਲ੍ਹ ਗਏ ਨੇ ਜੋ ਬਾਰਡਰ ਏਰੀਏ ਦੇ ਨਾਲ ਲੱਗਦੇ ਸੀਗੇ, ਤੇ ਲੋਕ ਆਮ ਦੀ ਤਰ੍ਹਾਂ ਆਪਣਾ ਰੋਜ਼ਾਨਾ ਦਾ ਕੰਮ ਕਰਨਾ ਸ਼ੁਰੂ ਕਰ ਗਏ ਨੇ।
ਉਹਨਾਂ ਨੇ ਵੀ ਕਿਹਾ ਕਿ ਅਸੀਂ ਆਮ ਆਵਾਮ ਤੇ ਕੋਈ ਹਮਲੇ ਨਹੀਂ ਕੀਤੇ, ਪਰ ਇਹ ਜ਼ਰੂਰ ਹੈ ਕਿ ਪਾਕਿਸਤਾਨ ਵਾਲਿਆਂ ਨੇ ਸਾਡੇ ਆਮ ਆਵਾਮ ਤੇ ਆਮ ਲੋਕਾਂ ਤੇ ਹਮਲੇ ਕੀਤੇ ਤੇ ਨੁਕਸਾਨ ਵੀ ਪਹੁੰਚਾਇਆ।
ਹੁਣ ਦੋਵੇਂ ਦੇਸ਼ ਲੜਾਈ ਨਹੀਂ ਲੜਨਗੇ ਤੇ ਜੰਗਬੰਦੀ ਹੋ ਗਈ ਸੀ। ਤੇ ਦੂਜੇ ਪਾਸੇ ਹੁਣ ਜੋ ਦੇਸ਼ ਦੇ ਵਿੱਚ ਕਈ ਸਿਆਸੀ ਪਾਰਟੀਆਂ ਨੇ ਜੋ ਇਸ ਨੂੰ ਲੈ ਕੇ, ਜੋ ਵਿਚੋਲਗੀ ਨੂੰ ਲੈ ਕੇ ਕਈ ਸਵਾਲ ਖੜ੍ਹੇ ਕਰ ਰਹੀਆਂ ਨੇ।
congress, ਉਹਦੇ ਜਿਹੜੇ ਆਗੂ ਹੈ rahulgandhi ਹੋਣ, ਖੜਗੇ ਹੋਣ, ਉਹਨਾਂ ਨੇ ਪ੍ਰਾਈਮ ਮਿਨਿਸਟਰ ਨੂੰ ਪੱਤਰ ਲਿਖਿਆ, ਪੱਤਰ ਲਿਖ ਕੇ ਗੱਲ ਕਹੀ ਹੈ ਕਿ ਦੇਸ਼ ਦਾ ਪਾਰਲੀਮੈਂਟ ਸੈਸ਼ਨ ਬੁਲਾਇਆ ਜਾਵੇ ਤੇ ਦੱਸਿਆ ਜਾਵੇ ਕਿ ਕੀ ਹੁਣ ਕਸ਼ਮੀਰ ਦੇ ਮਾਮਲੇ 'ਚ ਤੀਜੀ ਧਿਰ ਦੀ ਵਿਚੋਲਗੀ ਜਿਹੜੀ ਪ੍ਰਵਾਨ ਕਰ ਲਈ ਹੈ।
ਪੰਜਾਬ ਦੇ ਵਿੱਚ ਪਾਣੀ ਦੇ ਮੁੱਦੇ ਨੂੰ ਲੈ ਕੇ ਅੱਜ ਪੰਜਾਬ ਸਰਕਾਰ ਬੀਐਮਬੀ ਨੂੰ ਲੈ ਕੇ ਜਿੱਥੇ ਅੱਜ ਉਹਨਾਂ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਜੀ ਵੀ ਦੁਬਾਰਾ ਵਿਚਾਰ ਚਰਚਾ ਕੀਤੀ ਜਾਵੇ।
ਹਰਿਆਣਾ ਨੂੰ ਪੰਜਾਬ ਨੇ ਆਪਣੇ ਹਿੱਸੇ ਦਾ ਦਿੱਤਾ, ਪਰ ਹਰਿਆਣਾ ਉਸ ਗੱਲ ਤੇ ਟਿਕਦਾ ਨਹੀਂ। ਉਹ ਕਹਿੰਦਾ ਕਿ ਜੀ ਸਾਨੂੰ ਤਾਂ 8500 ਕਿਊਸੈਕ ਜਿਹੜਾ ਪਾਣੀ ਚਾਹੀਦਾ ਔਰ ਉਹ ਵੀ ਪੀਣ ਲਈ ਚਾਹੀਦਾ ਹੈ।
ਸੋ ਦੂਜੇ ਪਾਸੇ ਗੱਲ ਕਰਾਂਗੇ ਜੀ suniljakhar ਉਹਨਾਂ ਦੀ, ਜੋ ਕਿ ਗੱਲ ਕਰਦੇ ਨੇ ਜੀ ਪੰਜਾਬ ਦੀ। ਉਹਨਾਂ ਕਿਹਾ ਹੈ ਕਿ ਅਸੀਂ ਕੇਂਦਰ ਕੋਲੇ ਮੰਗ ਰੱਖਾਂਗੇ ਵੀ ਪੰਜਾਬ ਨੂੰ ਇੱਕ ਵਿਸ਼ੇਸ਼ ਪੈਕੇਜ ਦਿੱਤਾ ਜਾਵੇ।
ਜੇ ਕਿਧਰੇ suniljakhar ਤੇ ਉਹਨਾਂ ਦੀ ਭਾਜਪਾ ਕੇਂਦਰ ਕੋਲੋਂ ਇਹ ਗੱਲ ਕਰਵਾ ਦਿੰਦੀ ਹੈ ਕਿ ਪੰਜਾਬ ਦੇ ਲਈ ਵਿਸ਼ੇਸ਼ ਦਰਜਾ ਤੇ ਆਰਥਿਕ ਤੌਰ ਤੇ ਵਿਸ਼ੇਸ਼ ਪੈਕੇਜ, ਦੋਨੇ ਗੱਲਾਂ ਪੂਰੀਆਂ ਕਰਵਾ ਦੇ ਤੇ ਪੰਜਾਬੀਆਂ ਦੀ ਤਾਂ ਬੱਲੇ ਬੱਲੇ ਹੋ ਜਾਏਗੀ।
ਸੋ ਗੱਲ ਕਰਾਂਗੇ ਜੀ ਵਿਰੋਧੀ ਧਿਰ ਦੇ ਨੇਤਾ ਨੇ partapbajwa ਵੱਲੋਂ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਘੇਰਿਆ ਗਿਆ। ਉਹਨਾਂ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸਾਨਾਂ ਬਾਰੇ ਕਿਉਂ ਬੋਲਦੇ ਨੇ?
ਕਿ ਜਿੱਥੋਂ ਤੱਕ ਸਵਾਲ ਹੈ ਪਾਣੀਆਂ ਦਾ, ਪਾਣੀਆਂ ਦੀ ਰਾਖੀ ਦਾ, ਉਸ ਮਾਮਲੇ ਤੇ ਚਾਹੇ ਕਿਸਾਨ ਹੋਣ ਤੇ ਚਾਹੇ congress ਦੇ ਆਗੂ ਹੋਣ ਤੇ ਜਾਂ ਆਪ ਹੋਵੇ, ਇਹ ਸਾਰੇ ਇੱਕੋ ਬੋਲੀ ਬੋਲਣਗੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਧੰਨਵਾਦ ਮਿੱਤਰਾ ਤੁਹਾਡਾ ਇਸ ਸੱਦੇ ਲਈ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਲਓ ਸਵਾਲ।
ਜੀ, ਸੋ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜੋ ਪੰਜਾਬ ਦੇ ਵਿੱਚ ਜੋ ਮਾਹੌਲ ਬਣਿਆ ਹੋਇਆ ਸੀ, ਲੋਕ ਡਰੇ ਹੋਏ ਸੀ ਤੇ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਤਣਾਅ ਵੱਧਦਾ ਜਾ ਰਿਹਾ ਸੀਗਾ। ਪੰਜਾਬ ਦੇ ਲੋਕ ਤਾਂ ਡਰੇ ਹੋਏ ਸੀ ਕਿਉਂਕਿ ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ ਸੀ। ਤੇ ਅੱਜ ਫੌਜ ਦੇ ਮੁਖੀਆ ਨੇ ਜਿੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਕਿਹਾ ਕਿ ਸਾਡਾ ਟਾਰਗੇਟ ਇੱਕੋ ਸੀ ਵੀ ਅਸੀਂ ਅੱਤਵਾਦੀ ਖਤਮ ਕਰਨਾ, ਅੱਤਵਾਦ ਦੇ ਖਿਲਾਫ ਲੜਾਈ ਸੀ, ਪਰ ਪਾਕਿਸਤਾਨ ਨੇ ਅੱਤਵਾਦ ਦਾ ਸਾਥ ਦਿੱਤਾ ਜੀ।
ਬਿਲਕੁਲ ਠੀਕ ਹੈ, ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਕੁਝ ਮਿੰਟ ਪਹਿਲਾਂ ਭਾਰਤੀ ਫੌਜ ਦੇ ਜਿਹੜੇ ਸੀਨੀਅਰ ਅਧਿਕਾਰੀ ਹੈ, ਚਾਹੇ ਉਹ ਏਅਰ ਫੋਰਸ ਨਾਲ ਸੰਬੰਧਿਤ ਹੋਣ, ਨੇਵੀ ਨਾਲ ਹੋਣ ਜਾਂ ਜਿਹੜਾ ਹੈਗਾ ਸਿੱਧੇ ਤੌਰ ਤੇ ਜਿਹੜੀ ਫੌਜ ਹੈ ਉਹਦੇ ਅਧਿਕਾਰੀ ਹੋਣ, ਉਹਨਾਂ ਵੱਲੋਂ ਜਿਹੜੀ ਜੁਆਇੰਟ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਇੱਕ ਤਾਂ ਸੁਨੇਹਾ ਦੇਖੋ, ਆਪਾਂ ਜਰਨਲਿਸਟ ਹਾਂ, ਬੀਇੰਗ ਜਰਨਲਿਸਟ ਵੀ ਜੇ ਆਪਾਂ ਦੇਖੀਏ ਉਸ ਪ੍ਰੈਸ ਕਾਨਫਰੰਸ ਨੂੰ, ਮੇਰਾ ਪਹਿਲਾ ਕਮੈਂਟ ਇਹ ਹੈ ਕਿ ਜਿਹੜੇ ਭਾਰਤੀ ਫੌਜ ਦੇ ਵੱਖ-ਵੱਖ ਅਹੁਦਿਆਂ ਦੇ ਅਧਿਕਾਰੀ ਸੀ, ਉਹਨਾਂ ਦੇ ਚਿਹਰਿਆਂ ਤੇ ਲੜਾਈ ਨੂੰ ਲੈ ਕੇ ਤਣਾਅ ਵਾਲੀ ਗੱਲ ਕੋਈ ਨਹੀਂ ਸੀ। ਲੱਗਦਾ ਕਿ ਜਿਵੇਂ ਕੋਈ ਜੇਤੂ ਜਰਨੈਲ ਹੋ ਕੇ ਕਿਸੇ ਮੈਦਾਨ ਚੋਂ ਨਿਕਲੇ ਹੁੰਦੇ ਨਾ, ਇਸ ਤਰ੍ਹਾਂ ਦਾ ਮੂਡ ਸੀ। ਇਸੇ ਕਰਕੇ ਜਿਹੜਾ ਹੈਗਾ ਇੱਕ ਸੀਨੀਅਰ ਫੌਜੀ ਅਧਿਕਾਰੀ ਨੇ ਗੱਲ ਕਰਦਿਆਂ ਕਰਦਿਆਂ, ਕੋਹਲੀ ਸਾਹਿਬ ਨੇ ਜਿਹੜਾ ਅੱਜ ਟੈਸਟ ਮੈਚ ਜਿਹੜੇ ਕ੍ਰਿਕਟ ਦੇ ਉਹਨਾਂ ਤੋਂ ਅਲਵਿਦਾ ਆਖੀ ਹੈ, ਅਲਵਿਦਾ ਲਈ ਹੈ, ਤਾਂ ਉਹਨਾਂ ਨੇ ਕੋਹਲੀ ਦਾ ਵੀ ਜ਼ਿਕਰ ਕੀਤਾ ਕਿ ਮੈਂ ਵੀ ਉਹਦੀ ਗੇਮ ਨੂੰ ਪਸੰਦ ਕਰਦਾ, ਮੇਰੇ ਵਰਗੇ ਹੋਰ ਵੀ ਕਈ ਹਿੰਦੁਸਤਾਨ 'ਚ। ਜਾਣੀ ਉਹ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਸੁਭਾਵਿਕ ਮਾਹੌਲ 'ਚ ਉਹਨਾਂ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ। ਦੂਜਾ ਜਿਹੜਾ ਹੈਗਾ, ਵੱਖ-ਵੱਖ ਜਿਹੜੀ ਅਧਿਕਾਰੀਆਂ ਵੱਲੋਂ, ਜਿਹੜੇ ਫੌਜ ਦੇ ਅਧਿਕਾਰੀ ਹੈ, ਉਹਨਾਂ ਵੱਲੋਂ ਇਸ ਗੱਲ ਦਾ ਬਾਖੂਬੀ ਜ਼ਿਕਰ ਕੀਤਾ ਗਿਆ ਕਿ ਕਿਸ ਤਰ੍ਹਾਂ ਚਾਹੇ ਏਅਰ ਫੋਰਸ ਦੀ ਗੱਲ ਹੋਵੇ, ਚਾਹੇ ਮਿਲਟਰੀ ਦੀ ਗੱਲ ਹੋਵੇ ਤੇ ਚਾਹੇ ਨੇਵੀ ਦੀ ਗੱਲ ਹੋਵੇ, ਕਿਸ ਤਰ੍ਹਾਂ ਉਹਨਾਂ ਨੇ ਬਾਖੂਬੀ ਆਪਣੀ ਜ਼ਿੰਮੇਵਾਰੀ ਨਿਭਾਈ ਤੇ ਪਾਕਿਸਤਾਨ ਦੇ ਜਿਹੜੇ ਨਾਪਾਕ ਮਨਸੂਬੇ ਸੀ, ਉਹਨਾਂ ਨੂੰ ਧਰਤੀ ਤੇ ਤਾਂ ਕਿਤੇ ਅਸਮਾਨ 'ਚ ਹੀ ਢਹਿ ਢੇਰੀ ਕਰ ਦਿੱਤਾ ਗਿਆ। ਜਾਣੀ ਉਹਨਾਂ ਦਾ ਕਹਿਣ ਦਾ ਇਹ ਭਾਵ ਸੀ ਕਿ ਬੱਲੇ ਬੱਲੇ ਕਰਵਾਤੀ ਸਾਡੀ ਫੌਜ ਨੇ। ਔਰ ਉਹਨਾਂ ਨੇ ਜਿੱਥੇ ਭਾਰਤੀ ਫੌਜ ਨੇ ਇਸ ਗੱਲ ਦਾ ਜ਼ਿਕਰ ਕੀਤਾ, ਉੱਥੇ ਆਪਣੀ ਸਰਕਾਰ ਦਾ, ਦੇਸ਼ ਦੇ ਲੋਕਾਂ ਦਾ ਵੀ ਧੰਨਵਾਦ ਕੀਤਾ ਸਹਿਯੋਗ ਦੇ ਲਈ, ਮਦਦ ਦੇ ਲਈ। ਇੱਕ ਮਾਹੌਲ ਹੁੰਦਾ ਜਿਸ ਮਾਹੌਲ ਚੋਂ ਇਹ ਬੱਲੇ ਬੱਲੇ ਨਿਕਲ ਕੇ ਸਾਹਮਣੇ ਆਈ ਹੈ ਕਿ ਜੋ ਕੁਝ ਪਾਕਿਸਤਾਨ ਵੱਲੋਂ ਕੁਝ ਦਿਨ ਪਹਿਲਾਂ ਉਹਨਾਂ ਦੇ ਅੱਤਵਾਦੀ ਗਰੁੱਪਾਂ ਵੱਲੋਂ ਪਹਿਲਗਾਮ ਦੇ ਵਿੱਚ ਗੈਰ ਮਨੁੱਖੀ ਕਾਰਾ ਕੀਤਾ ਗਿਆ, 25-26 ਜਿਹੜੇ ਨਿਰਦੋਸ਼ ਵਿਅਕਤੀ ਉਹਨਾਂ ਦੇ ਖੂਨ ਨਾਲ ਹੱਥ ਰੰਗੇ ਗਏ, ਉਹਨਾਂ ਦਾ ਜਵਾਬ ਤਾਂ ਦਿੱਤਾ ਹੀ ਦਿੱਤਾ, ਪਰ ਜਵਾਬ ਦੇਣ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਜ਼ਿੰਮੇਵਾਰੀ ਨਿਭਾਈ ਹੈ, ਉਹਨਾਂ ਲੱਗਿਆ ਕਿ ਵੀ ਅਸੀਂ ਸਹੀ ਕਾਰਵਾਈ ਕੀਤੀ ਹੈ। ਔਰ ਉਹਦਾ ਸਹੀ ਕਾਰਵਾਈ ਦਾ ਇੱਕ ਛੋਟਾ ਜਿਹਾ ਜਵਾਬ ਜਿਹੜਾ ਉਹਨਾਂ ਦਿੱਤਾ ਬੜਾ ਸੰਖੇਪ ਦੇ ਵਿੱਚ। ਬਾਕੀ ਤਾਂ ਦੇਖੋ ਟੈਕਨੀਕਲ ਤੌਰ ਤੇ ਹੁੰਦਾ ਹੀ ਹੈ ਕਿ ਫੌਜ ਨੇ ਆਹ ਕਾਰਵਾਈਆਂ ਕੀਤੀਆਂ, ਐਦਾਂ ਜਿਹੜਾ ਹੈਗਾ ਅੱਤਵਾਦੀਆਂ ਟਿਕਾਣੇ ਤਬਾਹ ਕੀਤੇ, ਪਰ ਮੈਂ ਉਹ ਗੱਲ ਦਾ ਜ਼ਿਕਰ ਕਰਾਂਗਾ ਜਿਹੜਾ ਗੱਲ ਸਿੱਧੇ ਤੌਰ ਤੇ ਮਾਨਵਤਾ ਨਾਲ ਸੰਬੰਧ ਰੱਖਦਾ ਹੈ।
ਉਹਨਾਂ ਨੇ ਕਿਹਾ ਕਿ ਅਸੀਂ ਦੇਖੋ ਨਾ ਤਾਂ ਜਿਹੜਾ ਪਾਕਿਸਤਾਨ ਦੀ ਫੌਜ ਆ ਉਹਨੂੰ ਟਾਰਗੇਟ ਕੀਤਾ, ਨਾ ਹੀ ਪਾਕਿਸਤਾਨ ਦੇ ਨਾਗਰਿਕਾਂ ਨੂੰ ਟਾਰਗੇਟ ਕੀਤਾ। ਅਸੀਂ ਕਹਿੰਦੇ ਜਿਹੜੇ ਅੱਤਵਾਦੀ ਟਿਕਾਣੇ ਸੀ, ਜਿਨ੍ਹਾਂ ਨੇ ਪਹਿਲਗਾਮ ਜੋ ਕਰਤੂਤ ਕੀਤੀ, ਉਹਨਾਂ ਨੂੰ ਭੰਨਿਆ। ਸੋ ਉਹਨਾਂ ਨੇ ਇੱਕ ਸਪਸ਼ਟ ਸੁਨੇਹਾ ਦਿੱਤਾ, ਜੋ ਭਾਰਤ ਦੀ ਵੀ ਨੀਤੀ ਹੈ, ਕਿ ਅਸੀਂ ਜਿਹੜਾ ਹੈਗਾ ਅੱਤਵਾਦੀ ਟਿਕਾਣੇ ਆ, ਜਿਹੜਾ ਅੱਤਵਾਦੀ ਗਰੋਹ ਪਾਕਿਸਤਾਨ ਦੇ ਜਾ ਕੇ ਬੈਠੇ ਹੈ, ਜਿਹੜੇ ਪਰੇਸ਼ਾਨੀਆਂ ਖੜੀ ਕਰ ਰਹੇ ਮਾਨਵਤਾ ਲਈ, ਉਹਨਾਂ ਨੂੰ ਜ਼ਰੂਰ ਸਬਕ ਸਿਖਾਇਆ, ਪਰ ਬਾਕੀ ਮਾਨਵਤਾ ਦੇ ਉੱਤੇ ਹਮਲਾ ਕਰਨ ਦੀ ਇਦਾਂ ਦੀ ਗੱਲ, ਉਹਨਾਂ ਗੱਲਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਔਰ ਜੋ ਸਾਡਾ ਟਾਰਗੇਟ ਸੀ, ਕਹਿੰਦੇ ਉਹਦੇ ਚ ਅਸੀਂ ਬੱਲੇ ਬੱਲੇ ਕਰਵਾ ਕੇ ਬਾਹਰ ਨਿਕਲੇ ਹਾਂ ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਤੇ ਤਣਾਅ ਵਾਲਾ ਮਾਹੌਲ ਸੀ ਤੇ ਅੱਜ ਸਾਰੀਆਂ ਚੀਜ਼ਾਂ ਖੋਲ ਦਿੱਤੀਆਂ ਗਈਆਂ ਨੇ, ਏਅਰਪੋਰਟ ਸ਼ੁਰੂ ਕਰ ਦਿੱਤੇ ਗਏ ਨੇ ਤੇ ਬਾਜ਼ਾਰ ਵੀ ਖੁੱਲ ਗਏ ਨੇ ਜੋ ਬਾਰਡਰ ਏਰੀਏ ਦੇ ਨਾਲ ਲੱਗਦੇ ਸੀਗੇ, ਤੇ ਲੋਕ ਆਮ ਦੀ ਤਰ੍ਹਾਂ ਆਪਣਾ ਰੋਜ਼ਾਨਾ ਦਾ ਕੰਮ ਕਰਨਾ ਸ਼ੁਰੂ ਕਰ ਗਏ ਨੇ ਜੀ।
ਬਿਲਕੁਲ, ਦੇਖੋ ਜਿਹੜਾ ਜੰਗ ਹੈ ਉਹਦਾ ਜ਼ਿੰਦਗੀ ਦਾ ਤੇ ਮੌਤ ਦਾ ਸੰਬੰਧ ਹੈਗਾ। ਜੰਗ ਜਿਹੜੀ ਹੈਗੀ ਹੈ ਹਮੇਸ਼ਾ ਹੀ ਤੇ ਉਹਦੇ ਜਿੱਤਣ ਦੀਆਂ ਗੱਲਾਂ ਹੁੰਦੀਆਂ, ਪਰ ਮੌਤ ਦਾ ਸੁਨੇਹਾ ਲੈ ਕੇ ਆਉਂਦੀ ਹੈ, ਕਿਉਂਕਿ ਇੱਕ ਧਿਰ ਜਿੱਤਦੀ ਹੈ ਤੇ ਦੂਜੀ ਧਿਰ ਹਾਰਦੀ ਹੈ। ਸੋ ਕੋਈ ਧਿਰ ਜਿੱਤੇ ਜਾਂ ਹਾਰੇ, ਪਰ ਮਾਨਵਤਾ ਤਾਂ ਉਹਦੇ ਚ ਹਮੇਸ਼ਾ ਹੀ ਉਹਦਾ ਘਾਣ ਹੁੰਦਾ। ਚਾਹੇ ਪਾਕਿਸਤਾਨ ਵਾਲੇ ਪਾਸੇ ਜਿਹੜਾ ਆਮ ਆਵਾਮ ਹੈ, ਜਿੱਦਾਂ ਆਪਾਂ ਫੌਜ ਦੀ ਗੱਲ ਕੀਤੀ ਹੈ, ਉਹਨਾਂ ਨੇ ਵੀ ਕਿਹਾ ਕਿ ਅਸੀਂ ਆਮ ਆਵਾਮ ਤੇ ਕੋਈ ਹਮਲੇ ਨਹੀਂ ਕੀਤੇ, ਪਰ ਇਹ ਜ਼ਰੂਰ ਹੈ ਕਿ ਪਾਕਿਸਤਾਨ ਵਾਲਿਆਂ ਨੇ ਸਾਡੇ ਆਮ ਆਵਾਮ ਤੇ ਆਮ ਲੋਕਾਂ ਤੇ ਹਮਲੇ ਕੀਤੇ ਤੇ ਨੁਕਸਾਨ ਵੀ ਪਹੁੰਚਾਇਆ। ਕਿੰਨੇ ਹਜ਼ਾਰਾਂ ਲੋਕ ਜਿਹੜੇ ਸਰਹੱਦ ਤੇ, ਖਾਸ ਤੌਰ ਤੇ ਆਪਾਂ ਪੰਜਾਬ ਦਾ ਜ਼ਿਕਰ ਕਰਦੇ ਹਾਂ ਤਾਂ ਹਜ਼ਾਰਾਂ ਹਜ਼ਾਰਾਂ ਲੋਕ ਜਿਹੜੇ ਕਿ ਜਿਨ੍ਹਾਂ ਦੇ ਸਰਹੱਦ ਦੇ ਖੇਤਰ 'ਚ ਨੇੜੇ ਤੇੜੇ ਘਰ ਸੀ, ਖੇਤੀਬਾੜੀ ਸੀ, ਉਹ ਸਾਰੇ ਪਤਾ ਨਹੀਂ ਕਿਸ ਮੁਸੀਬਤ 'ਚ ਛੱਡ ਕੇ ਪਿੱਛੇ ਆਏ। ਉਹਨਾਂ ਦਾ ਕਿੰਨਾ ਵੱਡਾ ਨੁਕਸਾਨ ਹੋਇਆ ਹੋਵੇਗਾ, ਕਿੰਨਾ ਵੱਡਾ ਘਾਣ ਹੋਏਗਾ। ਫਸਲਾਂ ਵੀ ਤਬਾਹ, ਘਰ-ਬਾਰ ਵੀ ਇੱਕ ਵਾਰ ਉਜੜੇ, ਸਕੂਲ ਵੀ ਬੰਦ, ਕਾਲਜ ਵੀ ਬੰਦ, ਯੂਨੀਵਰਸਿਟੀਆਂ ਬੰਦ। ਰਾਤ ਨੂੰ ਜਿਹੜਾ ਹੈਗਾ ਮੌਤ ਕਿਸ ਤਰ੍ਹਾਂ ਆਕਾਸ਼ 'ਚ ਦੰਦਨਾਉਂਦੀ ਸੀ, ਕੋਈ ਮਿਜ਼ਾਈਲਾਂ ਘੁੰਮ ਰਹੀਆਂ ਪਾਕਿਸਤਾਨ ਦੀਆਂ, ਕੋਈ ਡਰੋਨ ਘੁੰਮ ਰਿਹਾ ਤੇ ਬਾਜ਼ਾਰ ਬੰਦ, ਗਲੀਆਂ ਬੰਦ। ਉਹ ਸਾਰੇ ਕਾਸੇ ਤੋਂ ਮੁਕਤੀ ਮਿਲੀ ਹੈ, ਇੱਕ ਖੁੱਲੀ ਹਵਾ ਦਾ ਮਾਹੌਲ ਬਣਿਆ। ਇਸੇ ਕਰਕੇ ਮੈਂ ਇਹ ਗੱਲ ਕਹਿ ਰਿਹਾ ਕਿ ਮਾਨਵਤਾ ਦੇ ਚਿਹਰਿਆਂ ਤੇ ਜਦੋਂ ਜੰਗ ਦਾ ਖਾਤਮਾ ਹੋਇਆ ਤਾਂ ਮੁੜ ਕੇ ਰੌਣਕ ਆਈ ਹੈ, ਚਾਹੇ ਸਰਹੱਦੀ ਖੇਤਰ ਦੇ ਲੋਕ ਹੋਣ, ਚਾਹੇ ਸਰਹੱਦ ਤੋਂ ਪਿੱਛੇ ਬੈਠੇ ਲੋਕ ਹੋਣ। ਇਸ ਗੱਲ ਤੋਂ ਸਾਰੇ ਖੁਸ਼ ਹੈ ਕਿ ਰੌਣਕਾਂ ਪਰਤੀਆਂ, ਯੂਨੀਵਰਸਿਟੀਆਂ 'ਚ ਚਹਿਚਹਾ ਹੋਈ ਹੈ, ਯੂਨੀਵਰਸਿਟੀਆਂ ਦੇ ਨਾਲ ਕਾਲਜਾਂ 'ਚ, ਸਕੂਲਾਂ 'ਚ, ਬਾਜ਼ਾਰਾਂ 'ਚ ਰੌਣਕਾਂ, ਜਾਣੀ ਜ਼ਿੰਦਗੀ ਨਵੇਂ ਸਿਰੇ ਤੋਂ ਧੜਕਣ ਲੱਗੀ ਹੈ ਔਰ ਜੰਗ ਨੂੰ ਅਲਵਿਦਾ ਆਖੀ ਹੈ। ਇਸੇ ਕਰਕੇ ਕਿਹਾ ਜਾਂਦਾ ਕਿ ਜਿਹੜੀ ਜਿੱਤ ਹੈ ਉਹ ਮਾਨਵਤਾ ਦੀ ਹੁੰਦੀ ਹੈ। ਜੰਗ ਥੋੜ੍ਹੇ ਸਮੇਂ ਲਈ ਹੁੰਦੀ ਹੈ, ਕਿਉਂਕਿ ਜੰਗ ਕੋਈ ਮਸਲੇ ਦਾ ਹੱਲ ਨਹੀਂ। ਹੱਲ ਜਿਹੜਾ ਹੈਗਾ ਮਾਨਵਤਾ ਨੂੰ ਜਿਹੜਾ ਹੁਲਾਰਾ ਹੈ, ਸਹਿਯੋਗ ਹੈ, ਉਹਦੇ ਨਾਲ ਹੀ ਹੁੰਦਾ ਹੈ। ਸੋ ਮਾਨਵਤਾ ਦੀ ਜਿੱਤ ਹੋਈ ਹੈ, ਮੁੜ ਕੇ ਜਿਹੜਾ ਜ਼ਿੰਦਗੀ ਆਮ ਵਾਂਗ ਧੜਕਣ ਲੱਗੀ ਹੈ ਪੰਜਾਬ ਤੇ ਦੇਸ਼ ਦੇ ਵੱਖ-ਵੱਖ ਖਿੱਤਿਆਂ ਦੇ ਖੇਤਰਾਂ ਦੇ ਅੰਦਰ ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਅਮਰੀਕਾ ਨੂੰ ਲੈ ਕੇ। ਅਮਰੀਕਾ ਦੇ ਰਾਸ਼ਟਰਪਤੀ ਨੇ ਜੀ ਡੋਨਲਡ ਟਰੰਪ ਵੱਲੋਂ ਜਿੱਥੇ ਕਿਹਾ ਗਿਆ ਸੀਗਾ ਵੀ ਹੁਣ ਦੋਵੇਂ ਦੇਸ਼ ਲੜਾਈ ਨਹੀਂ ਲੜਨਗੇ ਤੇ ਜੰਗਬੰਦੀ ਹੋ ਗਈ ਸੀ, ਤੇ ਦੂਜੇ ਪਾਸੇ ਹੁਣ ਜੋ ਦੇਸ਼ ਦੇ ਵਿੱਚ ਕਈ ਸਿਆਸੀ ਪਾਰਟੀਆਂ ਨੇ ਜੋ ਇਸ ਨੂੰ ਲੈ ਕੇ, ਵਿਚੋਲਗੀ ਨੂੰ ਲੈ ਕੇ ਕਈ ਸਵਾਲ ਖੜੇ ਕਰ ਰਹੀਆਂ ਨੇ ਜੀ।
ਬਿਲਕੁਲ ਅਹਿਮ ਸਵਾਲ ਹੈ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਅਮਰੀਕਾ ਨੇ ਅਜੇ ਭਾਰਤ ਤੇ ਪਾਕਿਸਤਾਨ ਨੇ ਆਪਣੇ ਤੌਰ ਤੇ ਐਲਾਨ ਵੀ ਨਹੀਂ ਸੀ ਕੀਤਾ ਕਿ ਅਸੀਂ ਕੋਈ ਜੰਗਬੰਦੀ ਕਰਨ ਲੱਗੇ ਹਾਂ ਜਾਂ ਸਾਡੀ ਕੋਈ ਸਹਿਮਤੀ ਹੋਈ ਹੈ, ਤੇ ਸਭ ਤੋਂ ਪਹਿਲਾਂ ਜਿਹੜਾ ਅਮਰੀਕਨ ਰਾਸ਼ਟਰਪਤੀ ਟਰੰਪ ਹੈ, ਉਹਦਾ ਮੈਸੇਜ ਆਇਆ ਮੀਡੀਆ ਦੇ ਵਿੱਚ ਕਿ ਭਾਰਤ ਤੇ ਪਾਕਿਸਤਾਨ ਜੰਗਬੰਦੀ ਲਈ ਸਹਿਮਤ ਹੋ ਗਏ ਹੈ ਔਰ ਉਹਦੀ ਵਿਚੋਲਗੀ ਕੀਤੀ ਹੈ ਅਮਰੀਕਾ ਨੇ ਜਾਂ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ। ਉਸ ਨੂੰ ਲੈ ਕੇ ਸਵਾਲ ਇੱਕ ਤਾਂ ਇਹ ਉੱਠ ਰਿਹਾ ਹੈ ਕਿ ਵੀ ਕੀ ਹੁਣ ਜਿਹੜਾ ਹੈਗਾ ਭਾਰਤ ਨੇ ਕਿਸੇ ਤੀਜੀ ਧਿਰ ਦੀ ਵਿਚੋਲਗੀ ਹੈ ਉਹਨੂੰ ਪ੍ਰਵਾਨ ਕਰ ਲਿਆ ਆਖਰ ਸਿੱਧੇ ਤੌਰ ਤੇ ਜਿਹੜਾ ਹੈਗਾ ਭਾਰਤ ਨੇ ਗੱਲ ਕਿਉਂ ਨਹੀਂ ਲਿਆਂਦੀ ਕਿ ਅਸੀਂ ਇਸ ਗੱਲ ਦੇ ਸਮਰੱਥ ਹਾਂ, ਜੇ ਸਮਝੌਤਾ ਕਰਾਂਗੇ, ਕੋਈ ਗੱਲ ਕਰਾਂਗੇ ਤਾਂ ਸਿੱਧੇ ਤੌਰ ਤੇ ਪਾਕਿਸਤਾਨ ਸਾਡੇ ਨਾਲ ਕਰੇ, ਇਹ ਵਿਚੋਲਗੀ ਦੀ ਜ਼ਰੂਰਤ ਕਿਉਂ ਪਈ?
ਜੀ?
ਇਸ ਕਰਕੇ ਸਵਾਲ, ਇਸ ਤੋਂ ਵੀ ਵੱਡਾ ਸਵਾਲ ਇਹ ਹੈ ਕਿਉਂਕਿ ਅਮਰੀਕਨ ਰਾਸ਼ਟਰਪਤੀ ਨੇ ਇਹ ਗੱਲ ਵੀ ਕਹਿ ਦਿੱਤੀ ਹੈ ਲੱਗਦੇ ਹੱਥ ਹੀ ਕਿ ਮੈਂ ਕਸ਼ਮੀਰ ਮਸਲੇ ਦਾ ਹੱਲ ਵੀ ਕਰਵਾ ਸਕਦਾ ਹਾਂ। ਹੁਣ ਆਪਾਂ ਸਾਰੇ ਜਾਣਦੇ ਹਾਂ ਕਿ ਇੱਕ ਵੱਡੀ ਲੜਾਈ ਤੋਂ ਬਾਅਦ ਜਿਹੜੀ 1971 'ਚ ਲੜਾਈ ਹੋਈ ਸੀ, ਜਦੋਂ ਪਾਕਿਸਤਾਨ ਦੇ ਟੁਕੜੇ ਹੋਏ ਸੀ, ਉਦੋਂ ਜਿਹੜੀ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸ਼ਿਮਲਾ ਸਮਝੌਤਾ ਹੋਇਆ। ਸ਼ਿਮਲਾ ਸਮਝੌਤੇ ਦੀ ਅਹਿਮ ਮਾਦੀ ਇਹ ਸੀ ਕਿ ਕਸ਼ਮੀਰ ਮਾਮਲੇ 'ਚ ਕੋਈ ਤੀਜੀ ਧਿਰ ਦਖਲ ਨਹੀਂ ਦੇਗੀ। ਕੀ ਹੁਣ ਤੀਜੀ ਧਿਰ ਦਾ ਦਖਲ ਜਿਹੜਾ ਪ੍ਰਵਾਨ ਕਰ ਲਿਆ ਗਿਆ? ਇਸੇ ਲਈ ਜਿਹੜੀ ਇਸ ਦੇਸ਼ ਦੀ ਮੁੱਖ ਵਿਰੋਧੀ ਧਿਰ ਹੈ congress, ਉਸ ਦੇ ਜਿਹੜੇ ਆਗੂ ਹੈ rahulgandhi ਹੋਣ, ਖੜਗੇ ਹੋਣ, ਉਹਨਾਂ ਨੇ ਪ੍ਰਾਈਮ ਮਿਨਿਸਟਰ ਨੂੰ ਪੱਤਰ ਲਿਖਿਆ, ਪੱਤਰ ਲਿਖ ਕੇ ਗੱਲ ਕਹੀ ਹੈ ਕਿ ਦੇਸ਼ ਦਾ ਪਾਰਲੀਮੈਂਟ ਸੈਸ਼ਨ ਬੁਲਾਇਆ ਜਾਵੇ ਤੇ ਦੱਸਿਆ ਜਾਵੇ ਕਿ ਕੀ ਹੁਣ ਕਸ਼ਮੀਰ ਦੇ ਮਾਮਲੇ 'ਚ ਅਸੀਂ ਤੀਜੀ ਧਿਰ ਦੀ ਵਿਚੋਲਗੀ ਜਿਹੜੀ ਪ੍ਰਵਾਨ ਕਰ ਲਈ ਹੈ। ਇਹਦੇ ਨਾਲ ਇੱਕ ਜਿਹੜਾ ਆਮ ਜਿਹੜਾ ਲੋਕਾਂ ਵੱਲੋਂ ਵੀ ਸਵਾਲ ਜਿਹੜੇ ਉੱਭਰ ਕੇ ਆ ਰਿਹਾ ਉਹ ਇਹ ਵੀ ਹੈ ਕਿ ਦੇਖੋ, ਅਮਰੀਕਾ ਨੇ ਇਹ ਗੱਲ ਦਾਅਵਾ ਵੀ ਕੀਤਾ ਔਰ ਸਾਬਤ ਵੀ ਕੀਤਾ ਕਿ ਦੋਵਾਂ ਮੁਲਕਾਂ ਦਾ, ਭਾਰਤ ਤੇ ਪਾਕਿਸਤਾਨ ਦੀ ਜੰਗ ਬੰਦ ਕਰਵਾਈ, ਯੁੱਧਬੰਦੀ ਕਰਵਾਈ, ਪਰ ਜਾਣੀ ਰਵੱਈਏ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਲੋਕਾਂ ਦੇ ਮਨ 'ਚ ਇੱਕ ਵੱਡਾ ਸਵਾਲ ਉੱਠ ਰਿਹਾ ਕਿ ਕੀ ਅਮਰੀਕਾ ਦੇ ਦਖਲ ਤੋਂ ਬਾਅਦ ਹੁਣ ਆਉਣ ਵਾਲੇ ਸਮੇਂ 'ਚ ਜਿਹੜਾ ਪਾਕਿਸਤਾਨ ਹੈ ਉਹ ਕਦੇ ਭਾਰਤ 'ਚ ਇਹੋ ਜਿਹੀਆਂ ਕਰਤੂਤਾਂ ਨਹੀਂ ਕਰੇਗਾ? ਇਹਦਾ ਇੱਕ ਵੱਡਾ ਜਿਹੜਾ ਸਵਾਲ ਜਿਹੜਾ ਆਮ ਲੋਕਾਂ ਵੱਲੋਂ ਇਹ ਵੀ ਉਠਾਇਆ ਜਾ ਰਿਹਾ ਹੈ ਕਿ ਇੱਕ ਪਾਸੇ ਤਾਂ ਅਮਰੀਕਾ ਸਮਝੌਤਾਕਾਰ ਹੈ ਭਾਰਤ ਦਾ ਤੇ ਪਾਕਿਸਤਾਨ ਦਾ, ਦੂਜੇ ਕੌਮਾਂਤਰੀ ਜਿਹੜਾ ਮੁਦਰਾ ਫੰਡ ਹੈ ਉਹਦੇ 'ਚ 1 ਅਰਬ ਡਾਲਰ ਉਹਦੀ ਮਦਦ ਪਿਛਲੇ ਦਿਨਾਂ 'ਚ ਕਰਜ਼ਾ ਜਿਹੜਾ ਹੈਗਾ ਅਮਰੀਕਾ ਨੇ ਦਵਾਇਆ ਪਾਕਿਸਤਾਨ ਨੂੰ। ਕੀ ਹੁਣ ਉਹ ਪੈਸਾ ਮੁੜ ਕੇ ਜਿਹੜੀ ਭਾਰਤੀ ਫੌਜ ਜਿੱਦਾਂ ਆਪਾਂ ਕਹਿੰਦੇ ਲੜਾਈ ਲੜ ਰਹੀ ਹੈ, ਇਦਾਂ ਹੀ ਜਿਹੜਾ 1 ਅਰਬ ਡਾਲਰ ਦਾ ਜਿਹੜਾ ਪੈਸਾ ਪਾਕਿਸਤਾਨ ਨੂੰ ਮਿਲਿਆ, ਕੀ ਪਾਕਿਸਤਾਨੀ ਫੌਜ ਉਸ ਪੈਸੇ ਨੂੰ ਮੁੜ ਕੇ ਭਾਰਤ ਦੇ ਖਿਲਾਫ ਗੋਂਦਾ ਗੰਦਣ ਲਈ ਨਹੀਂ ਵਰਤੇਗੀ? ਸੋ ਵੱਡਾ ਸਵਾਲ ਹੈ। ਆਮ ਲੋਕ ਇਸੇ ਕਰਕੇ ਇਸ ਮੌਕੇ ਤੇ ਕਹਾਵਤ ਜਿਹੜੀ punjabi ਦੀ ਮੈਂ ਸਮਝਦਾ ਕਿ ਬੜੀ ਢੁਕਵੀਂ ਹੈ, ਕਿਉਂ ਫਿਰ ਪਾਕਿਸਤਾਨ ਗਲ ਪੈਂਦਾ ਬਾਰ-ਬਾਰ? ਕਿਤੇ ਇਹ ਤਾਂ ਨਹੀਂ ਕਿ ਸ਼ਹਿ ਕਿਸੇ ਵੱਡੇ ਮੁਲਕ ਦੀ ਹੁੰਦੀ ਹੈ।
ਕਹਿੰਦੇ ਆ ਕਿ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ। ਇਹ ਤਾਂ ਨਹੀਂ ਕਿ ਅਮਰੀਕਾ ਇੱਕ ਪਾਸੇ ਸਮਝੌਤਾ ਕਰਾ ਰਿਹਾ, ਦੂਜੇ ਪਾਸੇ 1 ਅਰਬ ਡਾਲਰ ਦਾ ਕਰਜ਼ਾ ਜਿਹੜਾ ਦਵਾ ਰਿਹਾ ਪਾਕਿਸਤਾਨ ਨੂੰ, ਜਿਹੜਾ ਆਉਣ ਵਾਲੇ ਦਿਨਾਂ 'ਚ ਕੌਣ ਗਰੰਟੀ ਲਏਗਾ ਕਿ ਉਹਦੀ ਵਰਤੋਂ ਸਹੀ ਹੋਏਗੀ ਜਾਂ ਮੁੜ ਕੇ ਫਿਰ ਭਾਰਤ ਦੇ ਖਿਲਾਫ ਇਹੋ ਜਿਹੀਆਂ ਗੂੰਦਾਂ ਗੁੰਦੀਆਂ ਜਾਣਗੀਆਂ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਪਾਣੀ ਦੇ ਮੁੱਦੇ ਨੂੰ ਲੈ ਕੇ ਅੱਜ ਪੰਜਾਬ ਸਰਕਾਰ BMB ਨੂੰ ਲੈ ਕੇ ਜਿੱਥੇ ਅੱਜ ਉਹਨਾਂ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਜੀ ਵੀ ਦੁਬਾਰਾ ਵਿਚਾਰ ਚਰਚਾ ਕੀਤੀ ਜਾਵੇ ਜੀ।
ਪੰਜਾਬ ਦੇ ਲਈ ਬੜਾ ਅਹਿਮ ਮਾਮਲਾ। ਦੇਖੋ, ਆਪਾਂ ਪਿਛਲੇ ਦਿਨਾਂ 'ਚ ਲਗਾਤਾਰ ਦਰਸ਼ਕਾਂ ਨਾਲ ਇਹ ਗੱਲ ਸਾਂਝ ਪਾਉਂਦੇ ਆ ਰਹੇ ਹਾਂ ਕਿ ਭਾਰਤ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਲੜਾਈ ਦਾ ਜ਼ਿਕਰ ਕਰਦੇ ਹਾਂ, ਤੇ ਐਨ ਉਸ ਮੌਕੇ ਦੇ ਉੱਤੇ ਪੰਜਾਬ ਤੇ ਹਰਿਆਣਾ 'ਚ ਇੱਕ ਘਮਸਾਨ ਮਚਿਆ ਹੋਇਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਹੈਗਾ, ਉਹਦੇ ਪਾਣੀ ਦੇ ਪ੍ਰਬੰਧਾਂ ਨੂੰ ਲੈ ਕੇ। ਪੰਜਾਬ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਅਸੀਂ ਹਰਿਆਣਾ ਨੂੰ ਪਿਛਲੇ ਦਿਨਾਂ 'ਚ ਉਹਨਾਂ ਨੇ ਪੀਣ ਲਈ ਪਾਣੀ ਮੰਗਿਆ ਤਾਂ 4000 ਕਿਊਸਿਕ ਪਾਣੀ ਜਿਹੜਾ ਹੈਗਾ ਹਰਿਆਣਾ ਨੂੰ ਪੰਜਾਬ ਨੇ ਆਪਣੇ ਹਿੱਸੇ ਦਾ ਦਿੱਤਾ, ਪਰ ਹਰਿਆਣਾ ਉਸ ਗੱਲ ਤੇ ਟਿਕਦਾ ਨਹੀਂ। ਉਹ ਕਹਿੰਦਾ ਕਿ ਜੀ ਸਾਨੂੰ ਤਾਂ 8500 ਕਿਊਸਿਕ ਜਿਹੜਾ ਪਾਣੀ ਚਾਹੀਦਾ ਔਰ ਉਹ ਵੀ ਪੀਣ ਲਈ ਚਾਹੀਦਾ। ਪੰਜਾਬ ਕਹਿੰਦਾ ਕਿ ਸਾਡੇ ਕੋਲੇ ਪੀਣ ਲਈ ਫਾਲਤੂ ਪਾਣੀ ਹੈ ਹੀ ਨਹੀਂ। ਤਾਂ ਫਿਰ ਹੋ ਕੀ ਰਿਹਾ? ਜਿਹੜਾ ਭਾਖੜਾ ਬੋਰਡ ਆ, ਉਹਦੇ ਰਾਹੀਂ ਕੇਂਦਰ ਜਿਹੜਾ ਹੈਗਾ ਪੰਜਾਬ ਦੇ ਖਿਲਾਫ ਭਾਖੜਾ ਬੋਰਡ ਦੀ ਬਾਂਹ ਮਰੋੜਦਾ ਹੈ, ਫਿਰ ਭਾਖੜਾ ਬੋਰਡ ਇੱਕ ਧਿਰ ਬਣ ਕੇ ਕੰਮ ਕਰਦਾ ਹੈ। ਸੋ ਇੱਕ ਵੱਡਾ ਮਾਮਲਾ, ਜਿਹਦੇ ਮਾਮਲੇ ਨੂੰ ਲੈ ਕੇ ਹੁਣ ਪੰਜਾਬ ਅਲਟੀਮੇਟਲੀ ਮੁੜ ਕੇ ਆਪ ਜਿਹੜਾ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਗਿਆ ਕਿ ਸਾਡੇ ਹੱਕਾਂ ਤੇ, ਪਾਣੀਆਂ ਦੇ ਹੱਕਾਂ ਤੇ ਡਾਕਾ ਕਿਉਂ ਪੈ ਰਿਹਾ। ਪੰਜਾਬ ਨੇ ਇੱਕ ਮੁਹਿੰਮ ਛੇੜੀ ਹੈ ਇਸ ਮਾਮਲੇ ਨੂੰ ਲੈ ਕੇ ਕਿ ਪੰਜਾਬ ਤੇ ਪਾਣੀਆਂ ਤੇ ਸਾਡਾ ਹੱਕ ਤੇ ਫਿਰ ਡਾਕਾ ਕਿਉਂ, ਕਿਸੇ ਦਾ ਵੀ ਡਾਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹ ਦੋਹਰੀ ਮਾਰ ਪੰਜਾਬ ਨੂੰ ਪੈ ਰਹੀ ਹੈ। ਕਿਧਰੇ ਤਾਂ ਅਸੀਂ ਬਾਰਡਰ ਦੇ ਉੱਤੇ ਲੜਾਈ ਲੜ ਰਹੇ ਹਾਂ, ਉੱਥੇ ਵੀ ਡਰੋਨ ਦੀ, ਮਿਜ਼ਾਈਲਾਂ ਦੀ ਗੱਲ ਕਰਦੇ ਹਾਂ, ਤਾਂ ਸਭ ਤੋਂ ਵੱਡੀ ਮਾਰ ਪੰਜਾਬੀਆਂ ਨੂੰ, ਪੰਜਾਬੀਆਂ ਦੇ ਖੇਤਾਂ 'ਚ, ਪੰਜਾਬੀਆਂ ਦੇ ਸ਼ਹਿਰਾਂ ਤੇ, ਪੰਜਾਬੀਆਂ ਦੇ ਪਿੰਡਾਂ ਤੇ ਆ ਕੇ ਡਿੱਗਦੇ ਰਹੇ, ਆਪਾਂ ਸਾਰੇ ਜਾਣਦੇ ਹਾਂ। ਤੇ ਦੂਜੀ ਬੇਲੋੜੀ ਲੜਾਈ ਜਿਹੜੀ ਪੰਜਾਬ ਦੇ ਗਲ, ਪੰਜਾਬ ਦੇ ਹਿੱਸੇ ਦਾ ਹੀ ਪਾਣੀ ਜਿਹੜਾ ਖੋਹਣ ਤੋਂ ਬਾਜ਼ ਨਹੀਂ ਆ ਰਿਹਾ ਹਰਿਆਣਾ, ਔਰ ਕੇਂਦਰ ਵੀ ਉਹਦੇ 'ਚ ਮਦਦ ਕਰ ਰਿਹਾ। ਜਦੋਂ ਸਾਰੇ ਇਕੱਠੇ ਹੋ ਜਾਂਦੇ ਹੈ, ਕੇਂਦਰ ਹੋ ਜਾਂਦਾ ਹੈ, ਹਰਿਆਣਾ ਹੋ ਜਾਂਦਾ ਹੈ, ਰਾਜਸਥਾਨ ਹੋ ਜਾਂਦਾ ਹੈ, ਹਿਮਾਚਲ ਵੀ ਮਲਮੀ ਜਿਹੀ ਜੀਭ ਨਾਲ ਇਹਨਾਂ ਦੀ ਮਦਦ ਕਰਦਾ ਹੈ, ਤਾਂ ਪੰਜਾਬ ਇਕੱਲਾ ਰਹਿ ਜਾਂਦਾ। ਫਿਰ ਪੰਜਾਬ ਨੇ ਹੁਣ ਅਲਟੀਮੇਟਲੀ ਇੱਕ ਆਪਣੀ ਜਾਂਚ ਦੇ ਇਸ ਮੁੱਦੇ ਨੂੰ ਲੈ ਕੇ ਕਿ ਸਾਡਾ ਜੇ ਬਚਾਅ ਹੈ ਤਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਹੀ ਕਰ ਸਕਦਾ ਹੈ। ਇਸੇ ਕਰਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਬੂਹਾ ਖੜਕਾਉਣਾ ਪਿਆ ਪੰਜਾਬ ਨੂੰ ਕਿ ਸਾਡਾ ਪਾਣੀ ਬਚਾਓ, ਪੰਜਾਬ ਬਚਾਓ, ਕਿਉਂਕਿ ਸਾਡਾ ਗੁਜ਼ਾਰਾ ਨਹੀਂ ਇਸ ਪਾਣੀ ਦੇ ਬਗੈਰ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ suniljakhar ਉਹਨਾਂ ਦੀ, ਜੋ ਕਿ ਗੱਲ ਕਰਦੇ ਨੇ ਜੀ ਪੰਜਾਬ ਦੀ। ਉਹਨਾਂ ਕਿਹਾ ਹੈ ਕਿ ਅਸੀਂ ਕੇਂਦਰ ਕੋਲੇ ਮੰਗ ਰੱਖਾਂਗੇ ਵੀ ਪੰਜਾਬ ਨੂੰ ਇੱਕ ਵਿਸ਼ੇਸ਼ ਪੈਕੇਜ ਦਿੱਤਾ ਜਾਵੇ ਜੀ।
ਦੇਖੋ, ਸੁਨੀਲ ਜਾਖੜ ਬੜੇ ਸੁਲਝੇ ਹੋਏ ਆਗੂ ਆ, ਬੇਸ਼ੱਕ ਲੰਬਾ ਸਮਾਂ congress 'ਚ ਰਹੇ ਹੈ, ਅੱਜ ਕੱਲ੍ਹ ਪੰਜਾਬ ਭਾਜਪਾ ਦੇ ਪ੍ਰਧਾਨ ਹੈ, ਪਰ ਸੁਨੀਲ ਜਾਖੜ ਨੇ ਜਿਹੜਾ ਇਹ ਬਿਆਨ ਦਿੱਤਾ, ਮੈਂ ਕਹਾਂਗਾ ਕਿ ਬੜਾ ਪੰਜਾਬ ਦੀ ਹਮਾਇਤ ਤੇ ਪੰਜਾਬ ਦੇ ਹੱਕ 'ਚ ਦਿੱਤਾ ਗਿਆ ਬਿਆਨ ਹੈ। ਜੇ ਕਿਧਰੇ ਸੁਨੀਲ ਜਾਖੜ ਤੇ ਉਹਨਾਂ ਦੀ ਭਾਜਪਾ ਕੇਂਦਰ ਕੋਲੋਂ ਇਹ ਗੱਲ ਕਰਵਾ ਦਿੰਦੀ ਹੈ ਕਿ ਪੰਜਾਬ ਦੇ ਲਈ ਵਿਸ਼ੇਸ਼ ਦਰਜਾ ਤੇ ਆਰਥਿਕ ਤੌਰ ਤੇ ਵਿਸ਼ੇਸ਼ ਪੈਕੇਜ, ਦੋਨੇ ਗੱਲਾਂ ਪੂਰੀਆਂ ਕਰਵਾ ਦੇ ਤੇ ਪੰਜਾਬੀਆਂ ਦੀ ਤਾਂ ਬੱਲੇ ਬੱਲੇ ਹੋ ਜਾਏਗੀ। ਜਾਣੀ ਨਿਰਾਪੁਰਾ ਪੰਜਾਬੀਆਂ ਨੂੰ ਮੱਤਾਂ ਦੇਣ ਨਾਲ ਪੰਜਾਬੀ ਜਿਹੜਾ ਗਲਵੱਕੜੀ ਨਹੀਂ ਪਾਉਂਦੇ। ਜੇ ਪੰਜਾਬੀਆਂ ਦੀ ਵਾਕਈ, ਜਿੱਦਾਂ ਸੁਨੀਲ ਜਾਖੜ ਨੇ ਕਿਹਾ, ਭਾਜਪਾ ਬਾਂਹ ਫੜੇਗੀ ਔਰ ਕੇਂਦਰ ਭਾਜਪਾ ਦੇ ਕਹਿਣ ਦੇ ਉੱਤੇ ਪੰਜਾਬੀਆਂ ਦੀ ਬਾਂਹ ਫੜੇਗਾ, ਪੰਜਾਬ ਲਈ ਵਿਸ਼ੇਸ਼ ਪੈਕੇਜ ਦੇਗਾ ਜਾਂ ਵਿਸ਼ੇਸ਼ ਦਰਜਾ ਦੇਗਾ, ਜਿਹਦੇ ਪੰਜਾਬ ਦਾ ਬਹੁਤ ਵੱਡਾ ਭਲਾ ਹੋ ਸਕਦਾ ਆਉਣ ਵਾਲੇ ਦਿਨਾਂ 'ਚ। ਸੋ ਦੇਖਿਆ ਜਾਏਗਾ, ਜੇ ਤਾਂ ਇਹ ਮੀਡੀਆ ਤੱਕ ਹੀ ਬਿਆਨ ਸੀਮਿਤ ਹੈ ਫਿਰ ਤਾਂ ਵੱਖਰੀ ਗੱਲ ਹੈ। ਜੇ ਅਮਲੀ ਤੌਰ ਤੇ ਸੁਨੀਲ ਜਾਖੜ ਇਸ ਮਾਮਲੇ ਨੂੰ ਨੇਪਰੇ ਚਾੜਨਗੇ ਤਾਂ ਮੈਂ ਸਮਝਦਾ ਕਿ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਪੰਜਾਬੀ ਇਸ ਮੁੱਦੇ ਤੇ ਜ਼ਰੂਰ ਹਮਾਇਤ ਕਰਨਗੇ, ਕਿਉਂਕਿ ਕਾਫੀ ਅਰਸੇ ਬਾਅਦ, ਜਿੱਦਾਂ ਆਪਾਂ ਕਹਿੰਦੇ ਹਾਂ ਨਾ, ਇਹ ਜਿਹੜੀ ਗੱਲ ਸੁਨੀਲ ਜਾਖੜ ਉਹਨਾਂ ਨੇ ਕਹੀ ਹੈ, ਕੇਂਦਰ ਤੋਂ ਲੈਣਾ ਇਸ ਤਰ੍ਹਾਂ ਹੀ ਹੈ ਜਿਵੇਂ ਸੁੱਕੇ ਅੰਬਰਾਂ ਤੋਂ ਮੀਂਹ ਪੈਣ ਦੀ ਗੱਲ ਹੋਈ ਹੈ। ਜੇ ਸੁੱਕੇ ਅੰਬਰਾਂ ਤੋਂ ਮੀਂਹ ਪਏਗਾ ਤਾਂ ਧੰਨਵਾਦੀ ਤਾਂ ਸਾਰੇ ਹੀ ਹੋਣਗੇ ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਕਿਸਾਨਾਂ ਨੂੰ ਲੈ ਕੇ, ਜਿੱਥੇ ਕੱਲ੍ਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਸਾਨਾਂ ਨੂੰ ਲੈ ਕੇ ਇੱਕ ਬਿਆਨ ਦਿੱਤਾ ਗਿਆ ਸੀ ਵੀ ਅੱਜ ਪਾਣੀਆਂ ਦੇ ਰਾਖੇ ਕਿੱਥੇ ਨੇ? ਕਿਸਾਨ ਧਰਨੇ ਲਗਾਉਂਦੇ ਨੇ, ਪਰ ਹੁਣ ਕਿਸਾਨ ਕਿੱਥੇ ਨੇ? ਪਾਣੀ ਦੀ ਲੜਾਈ ਦੇ ਵਿੱਚ ਜਾਂ ਪਾਣੀ ਨੂੰ ਲੈ ਕੇ ਕੀ ਬਿਆਨ ਦਿੱਤਾ ਕਿਸਾਨਾਂ ਨੇ, ਤੇ ਜਿਸ ਤੋਂ ਬਾਅਦ ਕਿਸਾਨ ਵੀ ਭੜਕੇ ਨੇ ਤੇ ਉਹਨਾਂ ਕਿਹਾ ਕਿ ਅਸੀਂ ਤਾਂ ਲਗਾਤਾਰ ਪਾਣੀਆਂ ਦੇ ਹੱਕ ਦੇ ਵਿੱਚ ਬੋਲਦੇ ਆਏ ਹਾਂ ਜੀ।
ਦੇਖੋ, ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ ਕਿ ਪਿਛਲੇ ਕਈ ਦਿਨ ਤੋਂ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਾਣੀਆਂ ਦੇ ਮੁੱਦੇ ਤੇ ਲੈ ਕੇ ਮੇਰਾ ਖਿਆਲ ਘੱਟੋ ਘੱਟ 3 ਜਾਂ 4 ਵਾਰੀ ਤੋਂ ਨੰਗਲ ਦਾ ਹੀ ਦੌਰਾ ਕਰ ਚੁੱਕੇ। ਆਪਾਂ ਸਾਰੇ ਜਾਣਦੇ ਮੁੱਖ ਮੰਤਰੀ ਦੇ ਕਿੰਨੇ ਰੁਝੇਵੇਂ ਹੁੰਦੇ ਆ। ਜੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਬਾਰ-ਬਾਰ, ਕਿਉਂਕਿ ਹਰਿਆਣਾ ਕੋਸ਼ਿਸ਼ ਕਰਦਾ ਹੈ, ਜਦੋਂ ਹੁਣ ਆਪਾਂ ਗੱਲ ਕਰਦੇ, ਮੇਰਾ ਖਿਆਲ ਘੱਟੋ ਘੱਟ ਤੀਜੀ ਵਾਰੀ ਹਰਿਆਣਾ ਦੀ ਇਹ ਕੋਸ਼ਿਸ਼ ਜਿਹੜੀ ਹੈਗੀ ਹੈ, ਇਹ ਅਸਫਲ ਕੀਤੀ ਗਈ ਹੈ ਹਰਿਆਣਾ ਲਈ ਪਾਣੀ ਛੱਡਣ ਦੇ ਲਈ। ਉਹ ਕਦੇ ਕੋਈ ਅਧਿਕਾਰੀ ਕੋਸ਼ਿਸ਼ ਕਰਦਾ ਗੇਟ ਖੋਲ੍ਹਣ ਦੀ, ਕਦੇ ਕੋਈ ਅਧਿਕਾਰੀ। ਹੁਣ ਵੀ ਜਿਹੜਾ ਹੈਗਾ ਲਗਾਤਾਰ ਉੱਥੇ ਧਰਨੇ ਨੰਗਲ ਡੈਮ ਤੇ ਦਿੱਤੇ ਜਾ ਰਹੇ ਤਾਂ ਕਿ ਹਰਿਆਣਾ ਇਸ ਕਦਰ ਪੰਜਾਬ ਦੇ ਪਾਣੀਆਂ ਤੇ ਡਾਕਾ ਨਾ ਮਾਰ ਸਕੇ। ਪਰ ਪੰਜਾਬ ਦੇ ਮੁੱਖ ਮੰਤਰੀ ਨੇ ਨਾਲ ਇਹ ਮਿਹਣਾ ਵੀ ਦਿੱਤਾ ਕਿਸਾਨਾਂ ਨੂੰ ਕਿ ਤੁਸੀਂ ਪੰਜਾਬ ਦੇ ਹਿਤੈਸ਼ੀ ਪਾਣੀਆਂ ਦੇ ਰਾਖੇ ਹੋਣ ਦੀ ਗੱਲ ਕਰਦੇ ਹੋ, ਤਾਂ ਹੁਣ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਹੈਗਾ ਉਹ ਪੰਜਾਬ ਦਾ ਪਾਣੀ ਖੋਹ ਰਿਹਾ, ਅਸੀਂ ਤਾਂ ਲੜਾਈ ਲੜ ਰਹੇ ਹਾਂ, ਤੁਸੀਂ ਇਹਨਾਂ ਦਿਨਾਂ ਤੋਂ ਚੁੱਪ ਕਿਉਂ ਆ? ਇਹ ਗੱਲ ਜ਼ਰੂਰ ਜਿਹੜੀ ਹੈਗੀ ਹੈ ਮੁੱਖ ਮੰਤਰੀ ਨੇ ਕਹੀ ਹੈ, ਪਰ ਉਹਦੇ ਜਵਾਬ 'ਚ ਕਿਸਾਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਅਸੀਂ ਤਾਂ ਲੰਬੇ ਸਮੇਂ ਤੋਂ ਪੰਜਾਬ ਦੇ ਹਿੱਤਾਂ ਦੀ ਲੜਾਈ ਲੜਦੇ ਹਾਂ, ਹੁਣ ਵੀ ਇਸ ਮਾਮਲੇ 'ਚ ਪਿੱਛੇ ਨਹੀਂ ਹਟਾਂਗੇ। ਉਹਨਾਂ ਵੱਲੋਂ ਅੱਜ ਵੀ ਜਿਹੜਾ ਹੈਗਾ ਨੰਗਲ ਡੈਮ ਤੇ ਧਰਨਾ ਦਿੱਤਾ ਗਿਆ ਔਰ ਆਉਣ ਵਾਲੇ ਦਿਨਾਂ 'ਚ ਵੀ ਉਹਨਾਂ ਦਾ ਪ੍ਰੋਗਰਾਮ ਲਿਖਿਆ ਗਿਆ ਕਿ ਪਾਣੀਆਂ ਦੇ ਹਿੱਤਾਂ ਦੀ ਖਾਤਰ ਨੰਗਲ ਡੈਮ ਤੇ ਧਰਨਾ ਦਿਆਂਗੇ। ਪਰ ਇਹਦੇ ਨਾਲ ਕਿਸਾਨਾਂ ਵੱਲੋਂ ਵੀ ਮੁੱਖ ਮੰਤਰੀ ਦੇ ਵਿਰੋਧ 'ਚ ਕਿਹਾ ਜਾ ਰਿਹਾ ਕਿ ਇਹਦੇ ਤੇ ਰਾਜਸੀ ਜਿਹੜੀ ਹੈਗੀ ਹੈ ਕਲਾਬਾਜ਼ੀਆਂ ਨਾ ਕੀਤੀਆਂ ਜਾਣ, ਪੰਜਾਬ ਦੇ ਹਿੱਤਾਂ ਦਾ ਵੱਡਾ ਮਾਮਲਾ ਹੈ। ਜੇ ਕਿਸਾਨਾਂ ਨੂੰ ਨਾਲ ਜੋੜਨਾ ਤਾਂ ਸੰਜੀਦਗੀ ਨਾਲ ਨਾਲ ਜੋੜਿਆ ਜਾਵੇ, ਵਿਰੋਧ ਕਰਕੇ ਨਾ ਜੋੜਿਆ ਜਾਵੇ। ਜਗਜੀਤ ਸਿੰਘ ਡੱਲੇਵਾਲ ਨੇ ਗੱਲ ਕੀਤੀ ਹੈ, ਰਾਜੇਵਾਲ ਨੇ ਗੱਲ ਕੀਤੀ ਹੈ, ਲੱਖੋਵਾਲ ਨੇ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇ ਪੰਜਾਬ ਦੇ ਮੁੱਖ ਮੰਤਰੀ ਚਾਹੁੰਦੇ ਆ ਕਿ ਪਾਣੀਆਂ ਦੇ ਮੁੱਦੇ ਤੇ ਏਕਾ ਹੋਣਾ ਚਾਹੀਦਾ, ਇਕੱਠੇ ਹੋਣੇ ਚਾਹੀਦੇ, ਤਾਂ ਫਿਰ ਵਿਰੋਧ ਵਿੱਚ ਨਹੀਂ, ਇੱਕ ਦੂਜੇ ਦੀ ਹਮਾਇਤ ਨਾਲ ਹੀ ਇਕੱਠੇ ਹੋਇਆ ਜਾ ਸਕਦਾ ਹੈ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਜਿੱਥੇ ਕਿਸਾਨਾਂ ਵੱਲੋਂ ਵੀ 14 ਮਈ ਨੂੰ ਇੱਕ ਸ਼ਾਂਤਮਈ ਮਾਰਚ ਕੱਢਿਆ ਜਾਵੇਗਾ ਜੀ।
ਬਿਲਕੁਲ, ਜਿੱਦਾਂ ਦੀ ਪੰਜਾਬ 'ਚ ਸਥਿਤੀ ਬਣੀ ਵੀ ਹੈ, ਆਪਾਂ ਸਾਰੇ ਜਾਣਦੇ ਹਾਂ, ਪੰਜਾਬੀ ਚਾਹੇ ਕੋਈ ਵੀ ਕਾਰੋਬਾਰ ਕਰਦੇ ਹੋਣ, ਪਰ ਵੱਡੇ ਤੌਰ ਤੇ ਮੰਨਿਆ ਜਾਂਦਾ ਹੈ ਕਿ ਖੇਤੀ ਪ੍ਰਧਾਨ ਸੂਬਾ ਹੈ। ਇਸ ਕਰਕੇ ਕਿਸਾਨਾਂ ਨੇ ਜੋ ਪਿਛਲੇ ਦਿਨਾਂ 'ਚ ਪੰਜਾਬ ਦੇ ਅੰਦਰ ਇੱਕ ਤਰ੍ਹਾਂ ਦੀ ਪਾਕਿਸਤਾਨ ਦੀ ਵਜ੍ਹਾ ਕਰਕੇ ਬਦਅਮਨੀ ਹੋਈ, ਡਰੋਨ ਦੀ ਗੱਲ ਹੋਈ, ਮਿਜ਼ਾਈਲਾਂ ਡਿੱਗਣ ਦੀ ਗੱਲ ਹੋਈ, ਜਿੱਦਾਂ ਆਪਾਂ ਜ਼ਿਕਰ ਕੀਤਾ, ਤਾਂ ਪੰਜਾਬ ਦੀ ਅਮਨ ਤੇ ਸ਼ਾਂਤੀ ਦੇ ਲਈ ਇੱਕ ਸੁਨੇਹਾ ਦੇਣ ਦੇ ਲਈ, ਕੀ ਸੁਨੇਹਾ? ਕਿ ਪੰਜਾਬੀ ਜੰਗ ਨਹੀਂ ਚਾਹੁੰਦੇ, ਪੰਜਾਬੀ ਸ਼ਾਂਤੀ ਚਾਹੁੰਦੇ ਆ। ਬਿਲਕੁਲ ਸਹੀ ਗੱਲ ਹੈ। ਸੋ ਇੱਕ ਦਿਨ ਬਾਅਦ ਦੇ ਵਿੱਚ ਜਾਣੀ ਜਿਹੜਾ ਵੱਖ-ਵੱਖ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ 14 ਮਈ ਨੂੰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਅਮਨ ਮਾਰਚ ਕੀਤਾ ਜਾਏਗਾ। ਸੁਨੇਹਾ ਇੱਕੋ ਹੀ ਦਿੱਤਾ ਜਾਏਗਾ, ਜੋ ਸਾਡੀ ਫੌਜ ਨੇ ਵੀ ਇਹੀ ਗੱਲ ਕਹੀ ਹੈ। ਦੇਖੋ, ਇਹਦੇ 'ਚ ਕੋਈ ਟਕਰਾਅ ਵਾਲੀ ਸਥਿਤੀ ਵਾਲੀ ਗੱਲ ਨਹੀਂ। ਕਿਸਾਨ ਵੀ ਉਹੀ ਗੱਲ ਕਹਿ ਰਿਹਾ, ਫੌਜ ਵੀ ਇਹੀ ਕਹਿ ਰਹੀ ਹੈ ਕਿ ਸਾਨੂੰ ਮਜਬੂਰੀ 'ਚ ਜੋ ਕਾਰਵਾਈ ਕਰਨੀ ਪਈ ਹੈ, ਉਹ ਵੀ ਅੱਤਵਾਦੀ ਟਿਕਾਣੇ ਤਬਾਹ ਕਰਨ ਲਈ ਕੀਤੀ ਗਈ ਹੈ। ਅਸੀਂ ਪਾਕਿਸਤਾਨ ਦੇ ਅਵਾਮ ਦੇ ਖਿਲਾਫ ਨਹੀਂ ਹੈ। ਕਿਸਾਨ ਵੀ ਇਹੀ ਕਹਿੰਦੇ ਆ ਕਿ ਜੇ ਬਾਰਡਰ ਤੋਂ ਪਾਰ ਦੇ ਲੋਕ ਹੈ, ਚਾਹੇ ਇੱਧਰਲੇ ਲੋਕ ਹੈ, ਆਮ ਆਵਾਮ ਤਾਂ ਆਮ ਆਵਾਮ ਹੈ, ਉਹਨਾਂ ਦਾ ਕਿਸੇ ਨਾਲ ਦੁਸ਼ਮਣੀ ਜਾਂ ਲੈਣਾ ਦੇਣਾ ਨਹੀਂ, ਸਾਰਿਆਂ ਦੀਆਂ ਸਮੱਸਿਆਵਾਂ ਮੁਸ਼ਕਲਾਂ ਸਾਂਝੀਆਂ। ਸੋ ਅਮਨ ਤੇ ਸ਼ਾਂਤੀ ਲਈ ਮਾਰਚ ਦਾ ਪ੍ਰੋਗਰਾਮ ਲਿਖਿਆ ਗਿਆ 14 ਮਈ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ। ਜੀ।
ਸੋ ਗੱਲ ਕਰਾਂਗੇ ਜੀ, ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਘੇਰਿਆ ਗਿਆ ਹੈ। ਉਹਨਾਂ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸਾਨਾਂ ਬਾਰੇ ਕਿਉਂ ਬੋਲਦੇ ਨੇ ਜੀ?
ਦੇਖੋ, ਵਿਰੋਧੀ ਧਿਰ ਦਾ ਕੰਮ ਹੈ, ਹਾਲਾਂਕਿ ਇਸ ਮਾਮਲੇ 'ਚ ਵਿਰੋਧੀ ਧਿਰ ਦੇ ਨੇਤਾ ਹੈਗੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਨੰਗਲ ਡੈਮ ਤੇ ਜੇ ਪਾਣੀ ਦਾ ਡਾਕਾ ਪੈ ਰਿਹਾ, ਹਰਿਆਣਾ ਵਾਲੇ ਕੋਈ ਇੱਦਾਂ ਦੀ ਕਾਰਵਾਈ ਕਰ ਰਿਹਾ, ਭਾਖੜਾ ਡੈਮ ਇੱਕ ਪਾਸੇ ਇੱਕ ਧਿਰ ਬਣ ਕੇ ਖੜਾ, ਜਾਣੀ ਉਹਦੇ ਅਧਿਕਾਰੀ ਇੱਕ ਧਿਰ ਬਣ ਕੇ ਖੜੇ ਹੈ, ਕੇਂਦਰ ਇੱਕ ਧਿਰ ਬਣ ਕੇ ਖੜਾ, ਤਾਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਜਦੋਂ ਪਿਛਲੇ ਦਿਨਾਂ ਆਪਾਂ ਜਾਣਦੇ ਹਾਂ ਵਿਧਾਨ ਸਭਾ ਦਾ ਸੈਸ਼ਨ ਹੋਇਆ, ਉੱਥੇ ਸਾਰਿਆਂ ਨੇ ਇੱਕੋ ਮਤਾ ਪਾਸ ਕੀਤਾ ਗਿਆ ਕਿ ਸਾਰੇ ਅਸੀਂ ਪਾਣੀਆਂ ਦੇ ਮੁੱਦੇ ਤੇ ਹਮਾਇਤ ਕਰਾਂਗੇ ਪੰਜਾਬ ਦੀ, ਪੰਜਾਬ ਸਰਕਾਰ ਦੀ। ਪੰਜਾਬ ਕੋਲ ਫਾਲਤੂ ਪਾਣੀ ਦੇਣ ਨੂੰ ਹੈ ਹੀ ਨਹੀਂ। ਤਾਂ ਠੀਕ ਹੈ, ਬਾਜਵਾ ਸਾਹਿਬ ਵਿਰੋਧੀ ਧਿਰ ਦੇ ਆਗੂ ਆ, ਕਿਸਾਨ ਮਾਮਲਿਆਂ ਨੂੰ ਲੈ ਕੇ ਉਹਨਾਂ ਜ਼ਰੂਰ ਇਹ ਸਵਾਲ ਉਠਾਇਆ ਕਿ ਕਿਉਂ ਮੁੱਖ ਮੰਤਰੀ ਕਿਸਾਨਾਂ ਦੇ ਖਿਲਾਫ ਬੋਲ ਰਹੇ ਆ। ਪਰ ਮੈਂ ਸਮਝਦਾ ਕਿ ਪ੍ਰਤਾਪ ਬਾਜਵਾ ਨੂੰ ਅਸਲ ਮੁੱਦੇ ਦੀ ਗੱਲ ਕਰਨੀ ਚਾਹੀਦੀ ਹੈ ਕਿ ਜਿੱਥੋਂ ਤੱਕ ਸਵਾਲ ਹੈ ਪਾਣੀਆਂ ਦਾ, ਪਾਣੀਆਂ ਦੀ ਰਾਖੀ ਦਾ, ਉਸ ਮਾਮਲੇ ਤੇ ਚਾਹੇ ਕਿਸਾਨ ਹੋਣ ਤੇ ਚਾਹੇ congress ਦੇ ਆਗੂ ਹੋਣ ਤੇ ਜਾਂ ਆਪ ਹੋਵੇ, ਜੇ ਸਾਰੇ ਇੱਕੋ ਬੋਲੀ ਬੋਲਣਗੇ ਤਾਂ ਹੀ ਜਿਹੜਾ ਪੰਜਾਬ ਬਚ ਸਕਦਾ, ਨਹੀਂ ਤਾਂ ਪੰਜਾਬ ਦਾ ਪਾਣੀ ਪਹਿਲਾਂ ਵੀ ਲੁੱਟਿਆ ਜਾ ਰਿਹਾ ਹੈ ਤੇ ਹੁਣ ਵੀ ਲੁੱਟੇ ਜਾਣ ਦੀ ਕੋਈ ਕਸਰ ਬਾਕੀ ਨਜ਼ਰ ਨਹੀਂ ਆ ਰਹੀ ਜੀ।
ਸੋ ਗੱਲ ਕਰਾਂਗੇ ਜੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ ਹੈ ਜੀ।
ਅਹਿਮ ਸਵਾਲ ਹੈ, ਸਾਡੇ ਦਰਸ਼ਕ ਜ਼ਰੂਰ ਜਾਣਨਾ ਚਾਹਣਗੇ ਇਸ ਮੁੱਦੇ ਤੇ, ਕਿਉਂਕਿ ਹਰਿਆਣਾ 'ਚ ਪਿਛਲੇ ਦਿਨਾਂ 'ਚ ਕਾਫੀ ਦਿਨ ਹੋ ਗਏ ਆ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ, ਉਹਦੇ 'ਚ ਮੈਂਬਰਾਂ ਦੀ ਚੋਣ ਹੋਈ। ਹਾਲਾਂਕਿ ਕਿਸੇ ਧਿਰ ਨੂੰ ਸਪਸ਼ਟ ਬਹੁਮਤ ਨਹੀਂ ਮਿਲਿਆ। ਸਪਸ਼ਟ ਬਹੁਮਤ ਨਾ ਮਿਲਣ ਦਾ ਇੱਕ ਕਾਰਨ ਇਹ ਵੀ ਹੋਇਆ ਹੁਣ ਕਿ ਉੱਥੇ ਕੋਈ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਰੇੜਕਾ ਪਿਆ ਰਿਹਾ। ਹੁਣ ਜਿਹੜਾ ਜਿਸ ਐਕਟ ਮੁਤਾਬਕ ਕਾਰਵਾਈ ਹੋਣੀ ਸੀ, ਉਹਦੇ ਮੁਤਾਬਕ ਹਰਿਆਣਾ ਦਾ ਜਿਹੜਾ ਗੁਰਦੁਆਰਾ ਕਮਿਸ਼ਨ ਹੈਗਾ, ਉਹਦੇ ਵੱਲੋਂ 9 ਮੈਂਬਰ ਜਿਹੜਾ ਹੈਗਾ ਹਰਿਆਣਾ ਗੁਰਦੁਆਰਾ ਕਮੇਟੀ ਲਈ ਨਾਮਜ਼ਦ ਕਰ ਦਿੱਤੇ ਗਏ ਆ। ਯਾਨੀ ਹੁਣ ਹਰਿਆਣਾ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਮੈਂਬਰ, ਚੁਣੇ ਹੋਏ ਮੈਂਬਰ ਤੇ ਨਾਮਜ਼ਦ ਮੈਂਬਰ, ਉਹਨਾਂ ਦੀ ਗਿਣਤੀ ਮੁਕੰਮਲ ਹੋ ਗਈ ਹੈ। ਔਰ ਆਉਣ ਵਾਲੇ ਦਿਨਾਂ 'ਚ ਉਮੀਦ ਹੈ ਕਿ ਕੱਲ੍ਹ ਵੀ ਅੰਦਾਜ਼ੇ ਲਗਾਏ ਜਾ ਸਕਦੇ ਕਿ ਹੋ ਸਕਦਾ ਕੱਲ੍ਹ ਵਾਲੇ ਦਿਨ ਵੀ ਜਿਹੜਾ ਹੈਗਾ ਇਹ ਇਕੱਠ ਹੋਏਗਾ, ਜਾਣੀ ਜਿਹੜੇ ਚੁਣੇ ਹੋਏ ਤੇ ਨੋਮੀਨੇਟ ਮੈਂਬਰ ਹੈ ਉਹਨਾਂ ਦੀ ਮੀਟਿੰਗ ਹੋਏਗੀ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਨਵਾਂ ਪ੍ਰਧਾਨ ਮਿਲ ਸਕਦਾ। ਦੇਖਿਆ ਜਾਏਗਾ ਮੀਟਿੰਗ ਹੋਣ ਤੋਂ ਬਾਅਦ ਪ੍ਰਧਾਨਗੀ ਕਿਸ ਨੂੰ ਮਿਲਦੀ ਹੈ। ਪਰ ਇਹ ਵੀ ਕਾਫੀ ਵੱਡਾ ਇੱਕ ਸਵਾਲ ਹੈ ਆਪਣੇ ਆਪ 'ਚ, ਕਿਉਂਕਿ ਕਿਸੇ ਧਿਰ ਕੋਲ ਵੀ ਬਹੁਮਤ ਨਹੀਂ। ਜਿਹੜੇ 9 ਮੈਂਬਰ ਨੋਮੀਨੇਟ ਕੀਤੇ ਗਏ ਹੈ, ਉਹ ਵੀ ਸਾਰੇ ਦੇ ਸਾਰੇ ਇੱਕ ਪਾਸੇ ਨਹੀਂ, ਉਹ ਵੀ ਆਪਸ ਵਿੱਚ ਵੰਡੇ ਗਏ। ਇੱਕ ਦਿਨ ਪਹਿਲਾਂ ਜਿਹੜਾ ਹੈਗਾ ਹਰਿਆਣਾ ਦੇ ਆਗੂ ਹੈ ਅਕਾਲੀ ਨੇਤਾ ਨਲਵੀ, ਦੀਦਾਰ ਸਿੰਘ ਨਲਵੀ, ਉਹਨਾਂ ਵੱਲੋਂ ਮੀਟਿੰਗ ਕੀਤੀ ਗਈ ਸੀ, ਜੋ ਮੀਡੀਆ 'ਚ ਹੈ ਕਿ ਘੱਟੋ ਘੱਟ 20 ਮੈਂਬਰਾਂ ਨੇ ਸਾਂਝੇ ਤੌਰ ਤੇ ਮੀਟਿੰਗ ਕੀਤੀ ਹੈ ਕਿ ਅਸੀਂ ਆਪਣੀ ਮਰਜ਼ੀ ਨਾਲ ਜਿਹੜਾ ਪ੍ਰਧਾਨ ਹੋਏਗਾ ਉਹ ਚੁਣਾਂਗੇ, ਸਰਕਾਰ ਦੇ ਕਹਿਣ ਦਾ ਨੋਮੀਨੇਟ ਕੀਤਾ ਪ੍ਰਧਾਨ ਨਹੀਂ ਹੋਏਗਾ। ਖੈਰ, ਦੇਖਿਆ ਜਾਏਗਾ ਕਿ ਮੈਂਬਰ ਜਿਹੜੇ ਇਲੈਕਟਡ ਹੈ, ਨੋਮੀਨੇਟ ਹੈ, ਕਿਸ ਤਰ੍ਹਾਂ ਵੋਟ ਪਾਉਂਦੇ ਆ। ਪਰ ਲੱਗਦਾ ਹੈ ਕਿ ਇੱਕ ਅੱਧ ਦਿਨ ਬਾਅਦ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪ੍ਰਧਾਨ ਨਵਾਂ ਮਿਲਣ ਜਾ ਰਿਹਾ ਹੈ। ਮਿਲਣਾ ਵੀ ਚਾਹੀਦਾ ਹੈ। ਕਾਫੀ ਦੇਰ ਹੋ ਗਈ ਹੈ, ਗੁਰਦੁਆਰਾ ਸਾਹਿਬਾਨ ਦਾ ਲੰਬਾ ਪ੍ਰਬੰਧ ਹੁੰਦਾ, ਜ਼ਿੰਮੇਵਾਰੀਆਂ ਹੁੰਦੀਆਂ, ਪ੍ਰਧਾਨਗੀ ਤੋਂ ਬਗੈਰ ਉਹ ਜ਼ਿੰਮੇਵਾਰੀਆਂ ਨਿਭਾਈਆਂ ਵੀ ਨਹੀਂ ਜਾ ਸਕਦੀਆਂ ਜੀ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਜਗਤਾਰ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ, ਧੰਨਵਾਦ ਤੁਹਾਡਾ ਵੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।